ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਜੀ Learn punjabi ਤੇ ਜੀ। ਆਪਾਂ ਅੱਜ ਤੁਹਾਨੂੰ ਸਿਖਾਵਾਂਗੇ ਜੀ ਵਰਣਮਾਲਾ, ਕਿਉਂਕਿ ਕਈ ਪੇਰੈਂਟਸ ਇੱਦਾਂ ਦੇ ਨੇ ਜਿਨ੍ਹਾਂ ਨੂੰ ਪੰਜਾਬੀ ਬਿਲਕੁਲ ਨਹੀਂ ਆਉਂਦੀ, ਤੇ ਉਹਨਾਂ ਵਾਸਤੇ ਜੀ ਬੱਚਿਆਂ ਨੂੰ ਸਿਖਾਉਣ ਦੀ ਮੈਂ ਇਹ ਨਿੱਕੀ ਜਿਹੀ ਕੋਸ਼ਿਸ਼ ਕਰ ਰਹੀ ਹਾਂ ਜੀ। ਤੇ ਤੁਸੀਂ ਜੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜੋ ਬੱਚੇ ਨੂੰ ਪੇਰੈਂਟਸ ਨੂੰ ਨਹੀਂ ਪੰਜਾਬੀ ਆਉਂਦੀ, ਉਹ ਪੜ੍ਹ ਸਕਣ। ਠੀਕ ਹੈ ਜੀ, ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ। ਊੜਾ ਊਂਠ, ਐੜਾ ਅੰਬ, ਈੜੀ ਇੱਟ, ਸੱਸਾ ਸੇਬ, ਹਾਹਾ ਹਾਥੀ, ਕੱਕਾ ਕੁਰਸੀ, ਖੱਖਾ ਖਰਬੂਜਾ, ਗੱਗਾ ਗੇਂਦ, ਘੱਗਾ ਘੜੀ, ਊੜਾ ਖਾਲੀ। ਚੱਚਾ ਚਮਚਾ, ਛੱਛਾ ਛਤਰੀ, ਜੱਜਾ ਜੱਗ, ਝੱਝਾ ਝੰਡਾ, ਣਈਆ ਖਾਲੀ। ਟੈਂਕਾ ਟੈਲੀਫੋਨ, ਠੱਠਾ ਠੋਡੀ, ਡੱਡਾ ਡੱਡੂ, ਢੱਡਾ ਢੋਲ, ਣਾਣਾ ਖਾਲੀ। ਤੱਤਾ ਤੋਤਾ, ਥੱਥਾ ਥਰਮਸ, ਦੱਦਾ ਦਵਾਤ, ਧੱਦਾ ਧੋਬੀ, ਨੰਨਾ ਨਲਕਾ, ਪੱਪਾ ਪਤੰਗ, ਫੱਫਾ ਫੁੱਲ, ਬੱਬਾ ਬਿੱਲੀ, ਭੱਬਾ ਭੇਡ, ਮੰਮਾ ਮੋਰ। ਜੱਜਾ ਯੱਕਾ, ਰਾਰਾ ਰੇਲ, ਲੱਲਾ ਲਾਟੂ, ਵਾਵਾ ਵੇਲਣਾ, ੜਾੜਾ ਖਾਲੀ। ਸੱਸਾ ਸ਼ੇਰ, ਖੱਖਾ ਖਰਗੋਸ਼, ਗੱਗਾ ਗੁਬਾਰਾ, ਜੱਜਾ ਜ਼ੈਬਰਾ, ਫੱਫਾ ਫੁਹਾਰਾ, ਲੱਲਾ ਪੈਰ ਬਿੰਦੀ ਖਾਲੀ। ਠੀਕ ਹੈ ਜੀ, ਇਹ ਸੀ ਜੀ ਵਰਣਮਾਲਾ। ਸਤਿ ਸ਼੍ਰੀ ਅਕਾਲ।